ਦੇ ਹੁੰਦੇ ਆ ਤੇ ਜੇ ਉੱਥੋਂ ਸਾਹ ਵਾਪਸ ਮੁੜਨਾ ਕੀ ਹੋਇਆ ਜੀ, ਕੀ ਆਖਣਾ ਠੀਕ ਜੀ, ਚਾਲੀ ਦੇਣਾ ਬਾਹਰ।
ਹਾਂ। ਦੂਜਾ ਇਹ ਆ ਹੁਣ ਮੀਡੀਆ ਮੂਡੀਆ ਦਾ ਕਰਕੇ ਨਾ, ਹਾਂ, ਪੂਰਾ
ਅੱਗੇ ਨੇ ਪਾਣੀ
ਮਾਸਾ ਨਹੀਂ ਬਚਿਆ, ਇੱਕ ਟੱਪਾ ਨਹੀਂ
ਤੇ ਬਚ ਜਾਂਦੇ ਮਾੜੇ ਮੋਟੇ ਜਿਹੇ ਮਰ ਜਾਂਦੇ ਆ।
ਹਾਂ ਹਾਂ,
ਇਹ
ਹਾਲਾਤ ਪਿਛੇ ਪੰਦਰਾਂ ਦਿਨਾਂ ਤੋਂ ਬਹੁਤ ਮਾੜੇ ਬਣੇ ਪਏ ਸੀ ਤੇ ਦੋ ਚਾਰ ਦਿਨ ਤੋਂ ਜ਼ਿਆਦਾ ਹੀ ਹਾਲਾਤ ਮਾੜੇ ਸੀ, ਕਿਉਂਕਿ ਪਾਣੀ ਲਗਾਤਾਰ ਪਿੱਛੋਂ ਪਹਾੜਾਂ 'ਚ ਆ ਰਿਹਾ ਤੇ ਅੱਗੇ ਰਿਲੀਵ ਨਹੀਂ ਹੋ ਰਿਹਾ। ਤੇ ਹਰੀਕੇ ਹੈਡ ਤੇ ਧਰਨਾ ਵੀ ਦਿੱਤਾ ਸੀ, ਜਿਹਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ, ਹੜ੍ਹ ਪੀੜਤ ਜਥੇਬੰਦੀ ਵੱਲੋਂ ਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਆਪਣੇ ਆਲੀ ਸਾਹਿਬ ਤੇ ਅਕਾਲੀ ਦਲ ਦੇ, ਇਹਨਾਂ ਸਾਡਾ ਸਾਥ ਦਿੱਤਾ। ਕਰਨਜੀਤ ਸਿੰਘ ਨੇ ਇਹ ਵੀ ਉੱਥੇ ਸਾਡੇ ਨਾਲ ਮੌਜੂਦ ਰਿਹਾ ਸਾਰੀ ਦਿਹਾੜੀ। ਦੁਪਹਿਰੇ ਧੁੱਪੇ ਅਸੀਂ ਸੜਦੇ ਰਹੇ ਉੱਥੇ, ਤੇ ਉਹਨਾਂ ਵੀ ਕੋਈ ਸਾਡਾ ਕੋਈ ਸਾਥ ਐਡਾ ਹੱਲ ਨਹੀਂ ਕੀਤਾ, ਪਾਣੀ ਰਿਲੀਵ ਨਹੀਂ ਅੱਗੇ ਕੀਤਾ। ਜਿੰਨਾ ਚਿਰ ਅਸੀਂ ਉੱਥੇ ਬੈਠੇ ਰਹੇ ਹਾਂ, ਉਹਨਾਂ ਚਿਰ ਹੀ ਉਹਨਾਂ ਗੇਟ ਜਿਹੜੇ ਖੁੱਲ੍ਹੇ ਛੱਡੇ ਆ। ਤੇ ਬਾਅਦ ਦੇ ਵਿੱਚ ਆਂਦੇ ਵੀ ਨਹੀਂ, ਜਿੰਨਾ ਸਾਨੂੰ ਪਿੱਛੋਂ ਪਾਣੀ ਆਇਆ ਉੱਥੇ ਪਤਾ ਨਹੀਂ ਕੀ ਹਿਸਾਬ ਆ ਉਹਨਾਂ ਦਾ, ਉਹ ਪੂਰੇ ਹੀ ਨਹੀਂ ਹੁੰਦੇ ਜਿਹੜਾ ਲੈਵਲ ਆ। ਪਿੱਛੋਂ ਪੰਜਾਹ ਹਜ਼ਾਰ ਸੱਠ ਹਜ਼ਾਰ ਕਿਊਸਕ ਆਉਂਦਾ, ਉੱਥੇ ਜਾ ਕੇ ਚੌਵੀ ਹਜ਼ਾਰ ਰਹਿ ਜਾਂਦਾ। ਪਤਾ ਨਹੀਂ ਪਾਣੀ ਕਿੱਧਰ ਚਲ ਜਾਂਦਾ, ਉਹਨਾਂ ਦੇ ਕੋਈ ਲੈਵਲ 'ਚ ਫਰਕ ਆ ਜਾਂ ਕੀ ਚੱਕਰ ਆ। ਸਾਨੂੰ ਡੋਬ ਕੇ ਤੇ ਮੁੜ ਕੇ ਅਗਲੇ ਬੰਨੇ ਛੱਡ ਕੇ ਉਹਨਾਂ ਨੂੰ ਦਰ ਆ। ਤੇ ਅਗਲੇ ਇਹ ਲਗਭਗ ਬਾਰਾਂ ਤੋਂ ਚੌਦਾਂ ਪਿੰਡ ਹੈਗੇ ਜੀ ਮੰਡ।
ਕਿੰਨੇ ਕੁ ਪਿੰਡ ਲੱਗਦੇ ਇਸ ਮੰਡ ਖੇਤਰ ਨੂੰ? ਕਿੰਨੇ?
ਟਾਈਮ ਜਿਹੜੇ ਹਾਲਾਤ ਬਿਆਸ ਦਰਿਆ ਨਾਲ ਜਿੰਨੇ ਵੀ ਸਾਡੇ ਇਹ ਸੁਲਤਾਨਪੁਰ ਲੋਧੀ ਦੇ ਪਿੰਡ ਲੱਗਦੇ ਆ, ਇਸ ਟਾਈਮ ਉਹਨਾਂ ਦੀ ਜਿਹੜੀ ਸਥਿਤੀ ਆ ਬਹੁਤ ਮਾੜੀ ਆ। ਖਤਰੇ ਦੇ ਨਿਸ਼ਾਨ ਤੇ ਤਕਰੀਬਨ ਕੰਮ ਪੂਰਾ ਬਰਾਬਰ ਹੀ ਚੱਲਦਾ ਪਿਆ। ਤੇ ਅਸੀਂ ਇਹਦੇ ਸਬੰਧ ਦੇ ਵਿੱਚ ਹਰੀਕੇ ਧਰਨਾ ਵੀ ਲਾਇਆ ਸੀਗਾ ਅੱਗੋਂ, ਕਿਉਂਕਿ ਦਰ ਨਹੀਂ ਚੁੱਕਦੇ ਤੇ ਇੱਥੇ ਡਾਫ ਲੱਗਣ ਕਰਕੇ ਜਿਹੜੇ ਸਾਡੇ ਲੋਕਾਂ ਨੇ ਆਪਦੇ ਆਰਜੀ ਬੰਨ੍ਹ ਲਾਏ ਆ ਆਪਦੀਆਂ ਪੈਲੀਆਂ ਨੂੰ ਸਿੱਧੇ ਦਰਿਆ ਦੇ ਕੰਢੇ ਤੇ, ਤੇ ਉੱਥੇ ਜਦੋਂ ਡਾਫ ਲੱਗਦੀ ਆ ਉਸ ਟਾਈਮ ਇਹ ਟੁੱਟ ਜਾਂਦੇ ਆ। ਪਰ ਅਜੇ ਫਿਲਹਾਲ ਜਿਹੜਾ ਉਹ ਅਸੀਂ ਧਰਨਾ ਲਾਇਆ ਸੀ, ਧਰਨੇ ਤੋਂ ਬਾਅਦ ਇਹਨਾਂ ਨੇ ਦਰ ਕੱਲ੍ਹ ਚੁੱਕੇ ਆ ਤੇ ਹੁਣ ਫੁੱਟ ਫੁੱਟ ਜਿਹੜਾ ਇੱਥੋਂ ਪਾਣੀ ਆ ਮਤਲਬ ਨੀਵਾਂ ਹੋਇਆ। ਪਰ ਅੱਜ ਸੁਣਨ ਚ ਆਇਆ ਵੀ ਸ਼ਾਮਾਂ ਨੂੰ ਹੋਰ ਪਾਣੀ ਛੱਡ ਰਹੇ ਆ। ਪਰ ਜੇਕਰ ਉਹ ਹਰੀਕਿਆਂ ਤੋਂ ਇਸੇ ਤਰ੍ਹਾਂ ਪਾਣੀ ਰਿਲੀਜ਼ ਨਹੀਂ ਹੁੰਦਾ ਤੇ ਫਿਰ ਇਹ ਬਹੁਤ ਵੱਡਾ ਜਿਹੜਾ ਤਬਾਹੀ ਦਾ ਜਿਹੜਾ ਮੰਜ਼ਰ ਆ, ਦੁਬਾਰਾ ਫਿਰ ਉਹੀ ਤੇਈ ਵਾਲਾ ਕੰਮ ਬਣ ਸਕਦਾ ਜਿਹੜੇ ਹਿਸਾਬ ਨਾਲ ਪਾਣੀ ਆ, ਕਿਉਂਕਿ ਰੋਜ਼ ਖਬਰਾਂ ਸੁਣੀਦੀਆਂ ਕਿ ਹਿਮਾਚਲ ਦੇ ਵਿੱਚ ਕੱਲ੍ਹ ਵੀ ਬੱਦਲ ਫਟੇ ਆ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਤੇ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਮਰਨ ਤੋਂ ਬਾਅਦ ਕੋਈ ਫਾਇਦਾ ਨਹੀਂ ਗਾ ਘਿਓ ਦੇਣ ਦਾ, ਕਿਉਂਕਿ ਜੇਕਰ ਪਹਿਲੋਂ ਹੀ ਇਹ ਇਹਦਾ ਹੱਲ ਕੀਤਾ ਜਾਵੇ, ਜਿੱਦਾਂ ਹੁਣ ਪਾਣੀ ਆ ਰਿਹਾ ਹਰੀਕਿਆਂ ਤੋਂ ਸਹੀ ਤਰੀਕੇ ਨਾਲ ਰਿਲੀਜ਼ ਹੋ ਜੇ, ਅਗਲੇ ਵੀ ਬਚ ਜਾਣ ਤੇ ਅਸੀਂ ਵੀ ਬਚ ਗਏ। ਕਿਉਂਕਿ ਹਰ ਵਾਰੀ ਇਹ ਹੁੰਦਾ ਵੀ ਪਹਿਲੋਂ ਸਾਨੂੰ ਮਾਰ ਦਿੱਤਾ ਜਾਂਦਾ ਇੱਥੇ, ਉਸ ਤੋਂ ਬਾਅਦ ਜਦੋਂ ਫਿਰ ਬਿਲਕੁਲ ਖਤਮ ਹੋ ਜਾਂਦੀ ਕਹਾਣੀ ਤੇ ਫਿਰ ਇਹ ਜਾ ਕੇ ਉਹ ਅੱਗੇ ਮਤਲਬ ਹਰੀਕਿਆਂ ਤੋਂ ਅਗਲੇ ਬੰਨੇ ਜਿਹੜੇ ਸਾਡੇ ਲੋਕ ਰਹਿੰਦੇ ਆ ਫਿਰ ਉਹਨਾਂ ਨੂੰ ਡੋਬ ਦਿੰਦੇ ਆ। ਇਹ ਤਾਂ ਗੱਲ ਉਹ ਆ ਵੀ ਇਹਨਾਂ ਨੇ ਕੀ ਆ, ਅਸੀਂ ਜੋ ਸਮਝਦੇ ਆ ਵੀ ਇਹ ਜਾਣ ਬੁੱਝ ਕੇ ਡੋਬਦੇ ਆ, ਕਿਉਂਕਿ ਪਹਿਲੋਂ ਇੱਥੇ ਮਾਰਨਗੇ, ਸਰਕਾਰ ਮੁਆਵਜ਼ਾ ਆਪਣਾ ਉਹ ਇਸ਼ੂ ਕਰੂਗੀ ਤੇ ਉਹ ਸਰਕਾਰੀ ਬੰਦੇ ਖਾਣਗੇ ਜਾਂ ਲੋਕ ਖਾਣਗੇ ਜਿਹੜੇ ਵੀ ਖਾਂਦੇ ਆ। ਕਿਉਂਕਿ ਪਿਛਲੀ ਵਾਰੀ ਦਾ ਮੁਆਵਜ਼ਾ ਜਿਹੜਾ ਪੈਂਹਠ ਸੌ ਮਾਨ ਸਰਕਾਰ ਨੇ ਕਿਹਾ ਸੀ, ਸਾਨੂੰ ਨਹੀਂ ਮਿਲਿਆ ਉਹ ਕਿਸੇ ਵੀ ਕਿਸਾਨ ਨੂੰ। ਆ ਬੈਠੇ ਆ ਸਾਰੇ ਕਿਸਾਨ ਆ ਇੱਥੇ ਇਸ ਟਾਈਮ ਬਾਊਪੁਰ ਆਪਾਂ ਪਿੰਡ ਦੇ ਵਿੱਚ ਤਕਰੀਬਨ ਖੜੇ ਆ, ਤੇ ਇਹਨਾਂ ਦੀ ਸਕੀਮ ਇਹ ਆ ਕਿ ਜਦੋਂ ਇਹ ਫਸਲਾਂ ਮਰਨਗੀਆਂ, ਅਸੀਂ ਜਿਹੜਾ ਇਹਦਾ ਬਜਟ ਰੱਖਾਂਗੇ ਤੇ ਬਜਟ ਸਾਡੀਆਂ ਜੇਬਾਂ 'ਚ ਪਊਗਾ। ਅਸੀਂ ਤਾਂ ਇਹ ਕਾਰਨ ਸਮਝਦੇ ਆ ਵੀ ਜਿਹੜਾ ਇਹ ਪਾਣੀ ਇਸ ਤਰੀਕੇ ਨਾਲ ਰਿਲੀਜ਼ ਨਹੀਂ ਕਰਦੇ, ਕਿਉਂਕਿ ਜੇ ਫਸਲ ਨੂੰ ਕੁਛ ਨਾ ਆਇਆ ਤਾਂ ਮੁਆਵਜ਼ਾ ਦੇਣਾ ਹੀ ਨਹੀਂਗਾ ਤੇ ਇਹਨਾਂ ਕੋਲੇ ਵੀ ਨਹੀਂ ਜਾਣਾ, ਬਲਕਿ ਹਰ ਵਾਰੀ ਇਹਨਾਂ ਨੇ ਇੱਕ ਆਪਦਾ ਢਿੱਡ ਭਰਨ ਲਈ ਸਾਡੇ ਕਿਸਾਨਾਂ ਨੂੰ ਮਾਰਦੇ ਆ।